ਕਿ ਤੱਕ ਸਾਡੇ ਨਾਲ ਹੋਇਆ ਸੱਚ ਬੋਲਣ ਤੇ ਤੁਸੀਂ ਸਾਰੇ ਸਮਝਦਾਰ ਹੋ ਜੋ ਮਾਨ ਸਾਹਿਬ ਨੇ ਸਾਡੇ ਨਾਲ ਕੀਤਾ ਜੋ ਕੇਜਰੀਵਾਲ ਸਾਹਿਬ ਨੇ ਸਾਡੇ ਨਾਲ ਕੀਤਾ ਅਸੀਂ ਮੌਜੂਦਾ ਐਮ ਐਲ ਏ ਹੋਣ ਦੇ ਬਾਵਜੂਦ ਸਾਡੇ ਨਾਲ ਧੱਕੇਸ਼ਾਹੀ ਅਸੀਂ ਇੱਕ ਹਲਕੇ ਲਈ ਆਵਾਜ਼ ਚੱਕੀ ਸੀ ਇੱਕ ਪੰਜਾਬ ਲਈ ਆਵਾਜ਼ ਚੱਕੀ ਸੀ ਜਿਹਦਾ ਸਾਨੂੰ ਖੰਮਿਆਜਾ ਅੱਜ ਵੇਖੋ ਕੀ ਭੁਗਤਣਾ ਪੈ ਰਿਹਾ ਅੱਜ ਸਵੇਰ ਦੇ ਅੱਜ ਸਾਡੀ ਤਰੀਕ ਸੀ ਕੋਠੀ ਦੀ ਇਹਨਾਂ ਨੇ ਤਰੀਕ ਦੀ ਵੇਟ ਵੀ ਨਹੀਂ ਕੀਤੀ ਜਦੋਂ ਕਿ ਐਨ ਆਈ ਫੋਰਸ ਲੈ ਕੇ ਕੋਠੀ ਖਾਲੀ ਕਰਵਾਉਣ ਲਈ ਆਕੇ ਮੌਜੂਦਾ ਐਮਐਲਏ ਦੀ ਕੋਠੀ ਖਾਲੀ ਕਰਵਾਉਣ ਦਾ ਇਹਨਾਂ ਨੂੰ ਕਦੇ ਵੀ ਤੁਸੀਂ ਸੁਣਿਆ ਜਿਨ੍ਹਾਂ ਦੀਆਂ ਜਿਹੜੇ ਐਮਐਲਏ ਹੁਣ ਐਮਐਲਏ ਸਿਪ ਤੋਂ ਉਤਰੇ ਨੇ ਉਹ ਵੀ ਹਜੇ ਤੱਕ ਆਪਣੀਆਂ ਕੋਠੀਆਂ 'ਚ ਬੈਠੇ ਨੇ ਉਹਨਾਂ ਤੱਕ ਕੋਈ ਕਾਰਵਾਈ ਨਹੀਂ ਦੂਸਰਾ ਨੰਬਰ ਖੜਾਣਾ ਸਾਹਿਬ ਨੂੰ ਪੀਆਰਟੀਸੀ ਦੇ ਚੇਅਰਮੈਨ ਤੋਂ ਹਟਾਇਆ ਗਿਆ ਉਹਨਾਂ ਦੀ ਕੋਠੀ ਖਾਲੀ ਕਰਵਾਈ ਤੁਸੀਂ ਇਹ ਦੱਸੋ ਉਹਨਾਂ ਦੀ ਖਾਲੀ ਕਿਉਂ ਨਹੀਂ ਕਰਵਾਈ ਸਾਡੇ ਤੇ ਇਹ ਕਿਉਂ ਸਾਰੇ ਐਕਸ਼ਨ ਅਸੀਂ ਕੁਝ ਗਲਤ ਬੋਲੇ ਸੀ ਅਸੀਂ ਆਪਣੇ ਹਲਕੇ ਲਈ ਆਵਾਜ਼ ਚੱਕੀ ਸੀ ਅਸੀਂ ਪੰਜਾਬ ਲਈ ਆਵਾਜ਼ ਚੱਕੀ ਸੀ ਤੇ ਚੱਕਦੇ ਹੀ ਰਵਾਂਗੇ ਅਸੀਂ ਡਰਾਂਗੇ ਨਹੀਂ ਨਾ ਹੀ ਪਿੱਛੇ ਹਟਾਂਗੇ ਨਾ ਐਮਐਲਏ ਸਭ ਪਿੱਛੇ ਹਟਣਗੇ ਨਾ ਉਹਨਾਂ ਦਾ ਪਰਿਵਾਰ ਪਿੱਛੇ ਹਟੇਗਾ ਤੁਹਾਡੀ ਹਮਾਇਤ ਦੇ ਵਿੱਚ ਕੋਈ ਬਦਲੇਗਾ ਕੋਈ ਐਮਐਲਏ ਆ ਤੁਹਾਡੀ ਹਮਾਇਤ ਦੇ ਵਿੱਚ ਕੋਈ ਐਮਐਲਏ ਨਹੀਂ ਆਇਆ ਪਟਿਆਲੇ 'ਚ ਕੋਈ ਐਮਐਲਏ ਕੋਈ ਐਮਐਲਏ ਨਹੀਂ ਆਇਆ ਕੋਈ ਗੱਲ ਨਹੀਂ ਵੀਰੇ ਉਹ ਵੀ ਸਮਾਂ ਆਊਗਾ ਪ੍ਰਮਾਤਮਾ ਵੇਂਦਾ ਸਭ ਨੂੰ ਠੀਕ ਹੈ ਉਹ ਮੈਂ ਕੁਝ ਨਹੀਂ ਕਹਿਣਾ ਚਾਹੁੰਦੀ ਉਹ ਹੌਲੀ-ਹੌਲੀ ਤੁਹਾਨੂੰ ਆਪਣੇ ਆਪ ਸਾਰਾ ਕੁਝ ਦੱਸਾ ਦੇਣਾ ਹੈ ਜਿਹੜੇ ਲਈ ਕਿਹਾ ਜਾ ਰਿਹਾ ਜੀ ਪਰ ਪੇਸ਼ ਨਹੀਂ ਹੋ ਰਹੀ ਕੋਈ ਗੱਲਬਾਤ ਹੋਈ ਹੈ ਤੁਸੀਂ ਜਿੱਦਾਂ ਗਏ ਸੀਗੇ ਕੋਈ ਪ੍ਰੂਫ ਵਾਰੰਟ ਤੋਂ ਬਿਨਾ ਗਏ ਸੀ ਵਾਰੰਟ ਦਿਖਾਉਣੇ ਉਹਨਾਂ ਨੇ ਕਿਹਾ ਸੀ ਮੈਂ ਪੇਸ਼ ਹੋਵਾਂਗਾ ਜਾ ਉਹ ਇਸ ਚੀਜ਼ ਤੋਂ ਮੁਕਰੇ ਹੋਣ ਫਿਰ ਤਾਂ ਕਹੋ ਤੁਸੀਂ ਪਰ ਹੁਣ ਤਾਂ ਕੋਰਟ ਦੇ ਦੁਆਰਾ ਵੀ ਕਈ ਵਾਰ ਸਮਾਂ ਦਿੱਤਾ ਕੋਈ ਨਹੀਂ ਫਿਰ ਹੁਣ ਸਮਾਂ ਆਏਗਾ ਸਭ ਕੁਝ ਪਰਮਾਤਮਾ ਜੋ ਹੈ ਭਲੀ ਕਰੇਗਾ ਸਾਰਾ ਕੁਝ ਸਾਡਾ ਹਲਕਾ ਸਾਡੇ ਨਾਲ ਹੈ ਜਿੰਨੇ ਬਾਹਰ ਸਾਡੇ ਹਲਕੇ ਦੇ ਵਰਕਰ ਆਏ ਨੇ ਮੈਂ ਤਾਂ ਹੀ ਕਿਹਾ ਉਹਨਾਂ ਨੂੰ ਸਾਹਮਣੇ ਆਉਣ ਦੋ ਕਿਉਂਕਿ ਉਹਨਾਂ ਦੀ ਬਦੌਲਤ ਅਸੀਂ ਇੱਥੇ ਬੈਠੇ ਸੀ ਤਾਂ ਜੇ ਚਾਹਣਗੇ ਤਾਂ ਉਹ ਸਾਨੂੰ ਫਿਰ ਦੁਬਾਰਾ ਇੱਥੇ ਲੈ ਕੇ ਆਉਣਗੇ ਹੁਣ ਤੁਸੀਂ ਜਾ ਰਹੇ ਹੋ ਜੀ ਜਾਂ ਅੰਦਰ ਹੀ ਰਹੋਗੇ ਵੀਰੇ ਹੁਣ ਜਿੰਨੀ ਜ਼ਬਰਦਸਤੀ ਇਹ ਕਰ ਰਹੇ ਨੇ ਤੁਸੀਂ ਵੇਖ ਰਹੇ ਹੋ ਔਰ ਇਹਦਾ ਪੰਜਾਬ ਔਰ ਹਲਕਾ ਵੀ ਸਾਰਾ ਵੇਖ ਰਿਆ ਇੰਨੀ ਜ਼ਬਰਦਸਤੀ ਕਦੀ ਵੇਖੀ ਨਹੀਂ ਸੀ ਕੇਜਰੀਵਾਲ ਸਾਹਿਬ ਨੂੰ ਜਿਹੜੀ ਕਪੂਰਥਲਾ ਹਾਊਸ ਮਿਲਿਆ ਉਹ ਤੁਸੀਂ ਦੱਸੋ ਉਹ ਹੈ ਕਿਸੇ ਮਾਇਨੇ ਚ ਪੰਜਾਬ ਦਾ ਹਾਊਸ ਉਹਨਾਂ ਤੋਂ ਕਿਉਂ ਨਹੀਂ ਛਡਵਾਇਆ ਜਾ ਰਿਹਾ ਤੁਹਾਡੀ ਰਿਸ਼ਤੇਦਾਰੀ ਪੈਂਦੀ ਹੈ ਜੀ ਮੈਡਮ ਮੁੱਖ ਮੰਤਰੀ ਨਾਲ ਤੁਹਾਡੀ ਰਿਸ਼ਤੇਦਾਰੀ ਹੈ ਦੇਖੋ ਉਹ ਡਾਕਟਰ ਗੁਰਪ੍ਰੀਤ ਮਾਨ ਦੀ ਮਜਬੂਰੀ ਉਹਦੇ ਬਾਰੇ ਮੈਂ ਕੁਝ ਨਹੀਂ ਕਹਾਂਗੀ ਉਹਦੀ ਮਜਬੂਰੀ ਹੈ ਕਿਉਂਕਿ ਉਹ ਸਾਡੀ ਧੀ ਹੈ ਤਾਂ ਧੀ ਰਹੂਗੀ ਕੋਈ ਗੱਲਬਾਤ ਹੋਈ ਹੈ ਮਾਨ ਸਾਹਿਬ ਨੂੰ ਚਾਹੀਦਾ ਇਹ ਚੀਜ਼ਾਂ ਵੇਖਣੀਆਂ ਕੋਈ ਗੱਲਬਾਤ ਹੋਈ ਹੈ ਜੀ ਡਾਕਟਰ ਨਹੀਂ ਮੇਰੀ ਕੋਈ ਗੱਲਬਾਤ ਨਹੀਂ ਹੋਈ ਕਿਉਂਕਿ ਮੈਂ ਤੁਹਾਨੂੰ ਦੱਸਿਆ ਉਹਨਾਂ ਦੀ ਮਜਬੂਰੀ ਮੇਰੀ ਸਿਹਤ ਖਰਾਬ ਹੋਈ ਮੈਨੂੰ ਇਲਾਜ ਤੋਂ ਤੜਫਾਇਆ ਗਿਆ ਤੁਸੀਂ ਵੇਖਿਆ ਹੈ ਸਰਕਾਰ ਦਾ ਹਾਲ ਕਿਉਂਕਿ ਅੱਜ ਤੱਕ ਕਦੀ ਕਿਸੇ ਸਰਕਾਰ ਨੇ ਕਦੀ ਕਿਸੇ ਦੇ ਪਰਿਵਾਰ ਨੂੰ ਬੱਚਿਆਂ ਨੂੰ ਨਹੀਂ ਸੀ ਐਵੇਂ ਰੋਲਿਆ ਜਿਵੇਂ ਕਿ ਸਾਨੂੰ ਰੋਲਤਾ ਤੁਸੀਂ ਇਹ ਜੀ ਦੇਖੀ ਹਸਪੀਟਲਾਂ ਚ ਡਾਕਟਰਾਂ ਨੂੰ ਮਨਾ ਕੀਤਾ ਗਿਆ ਸੀ ਇਹਦਾ ਇਲਾਜ ਨਹੀਂ ਕਰਨਾ ਇਹਦਾ ਇਲਾਜ ਕਰੋਗੇ ਤੁਹਾਡੇ ਘਰ ਪੁਲਿਸ ਆ ਜਾਏਗੀ ਮੇਰੇ ਹਲਕੇ ਦੇ ਵਰਕਰਾਂ ਨੂੰ ਦਬਾਇਆ ਗਿਆ ਜੇ ਤੁਸੀਂ ਇਹਦਾ ਪਤਾ ਲਾਣ ਜਾਓਗੇ ਤੁਹਾਡੇ ਤੇ ਪਰਚੇ ਹੋਣਗੇ ਤੁਹਾਡੇ ਘਰ ਪੁਲਿਸ ਆਏਗੀ ਕਿਉਂਕਿ ਇੰਨਾ ਪ੍ਰੈਸ਼ਰ ਇੰਨਾ ਦਬਾਅ ਹਲਕੇ ਦੇ ਲੋਕਾਂ ਤੇ ਪਾ ਕੇ ਪਰ ਉਹ ਹਲਕਾ ਅੱਜ ਵੀ ਮੇਰੇ ਨਾਲ ਖੜਾ ਆ ਮੋਢੇ ਨਾਲ ਮੋਢਾ ਲਾ ਕੇ ਉਹ ਕਹਿੰਦੇ ਕਿ ਹਾਈ ਕੋਰਟ ਦੇ ਵਿੱਚੋਂ ਹੁਣੀ ਜਿਹੜੀ ਅਪੀਲ ਹੈ ਖਾਰਜ ਹੋਈ ਹੈ ਤਰਕ ਦਿੱਤਾ ਕਿ ਕਿਉਂਕਿ ਪਠਾਨ ਮਾਜਰਾ ਸਾਹਿਬ ਇਹ ਤੇ ਹੈ ਨਹੀਂ ਸੀਗੇ ਉਹਨਾਂ ਨੇ ਖੁਦ ਆਉਣਾ ਸੀ ਤੇ ਹੁਣ ਅਗਲੀ ਰਣ ਦਿੱਤੀ ਕਿ ਹੁਣ ਪਰਿਵਾਰ ਮੈਨੂੰ ਵੀਰੇ ਹਜੇ ਇਸ ਚੀਜ਼ ਦਾ ਕੁਝ ਨਹੀਂ ਪਤਾ ਲੱਗਿਆ ਕਿਉਂਕਿ ਮੈਂ ਤਾਂ ਸਵੈਰ ਦੀ ਇਹਨਾਂ ਨੇ ਮੈਨੂੰ ਉਲਝਾਇਆ ਹੋਇਆ ਕਿਉਂਕਿ ਮੇਰੀ ਸਿਹਤ ਵੀ ਕੁਝ ਖਰਾਬ ਸੀ ਰਾਤ ਦੀ ਵੀ ਫਿਰ ਦੁਬਾਰਾ ਇਹ ਆਏ ਸੀਗੇ ਕਿ ਮੈਡਮ ਤਾਂ ਕੋਠੀ 'ਚ ਰਹਿੰਦੇ ਨਹੀਂ ਤੁਸੀਂ ਮੇਰੇ ਅਨਗਵੜ ਪਤਾ ਕਰ ਸਕਦੇ ਹੋ ਮੈਂ ਇੱਥੇ ਹੀ ਰਹਿਣੀ ਆ। ਇਹ ਸਾਮਾਨ ਗਿਆ ਇਹ ਤੁਹਾਡੀ ਮਰਜ਼ੀ ਨਾਲ ਗਿਆ ਤੇ ਕਿੱਥੇ ਗਿਆ? ਵੀਰ ਆ ਫਿਰ ਠੱਕੇ ਨਾਲ ਕੱਢਣ ਲੱਗ ਗਏ ਹੁਣ ਕੀ ਕਰ ਸਕਦੇ ਆ? ਕੌਣ ਕੌਣ ਸੀ? ਜਿਹੜੇ ਤੁਹਾਡੇ ਆਪੇ ਜਾ ਰਹੇ ਘਰ ਹੀ ਆ ਕਿਤੇ ਹੋਰ ਪੁੱਜ ਜਾਏ ਸਮਾਜ ਨਹੀਂ ਸਾਮਾਨ ਤਾਂ ਮੈਂ ਆਪਣੇ ਘਰ ਹੀ ਲਿਜਾਉਂਗੀ ਔਰ ਇਹਨਾਂ ਨੂੰ ਦਾਨ ਥੋੜੀ ਕਰੂੰਗੀ। ਮੇਰੇ ਹੱਕ ਦੀ ਕਮਾਈ ਦਾ ਸਾਮਾਨ ਆ ਔਰ ਮੈਂ ਇਹਨਾਂ ਨੂੰ ਦਾਨ ਕਰਨਾ? ਜਦੋਂ ਇਹਨਾਂ ਨੂੰ ਸਾਧਦੇ ਹੋ ਤੇ ਇਹਨਾਂ ਕੋਲ ਕਰਦਾ ਸਾਮਾਨ ਥੋੜੀ ਮੈਂ ਇਹਨਾਂ ਨੂੰ ਦੇ ਦਾਂਗੀ। ਮੋਰਚ ਕੇਸ ਵੀ ਚੱਲ ਰਿਹਾ ਸੀ ਫੇਰ ਵੀ ਉਹਨੇ ਕੁੱਟੀ ਖਾਲੀ ਕਰਵਾਈ ਆ ਜੀ। ਉਹੀ ਤਾਂ ਮੈਂ ਕਹਿ ਰਹੀ ਇੰਨੀ ਫੋਰਸ ਲੈ ਕੇ ਅੱਜ ਸਵੇਰ ਤੋਂ ਮੇਰੇ ਕੋਲ ਆ ਗਏ ਨੇ ਔਰ ਇਹਨਾਂ ਨੇ ਮੈਨੂੰ ਵੇਖਿਆ ਵੀ ਅੰਦਰ ਵੀ ਕਿਸ ਹਾਲਾਤ 'ਚ ਮੇਰੇ ਸਿਸਟਰ ਨੇ ਉਹਨਾਂ ਦੀ ਸਰਜਰੀ ਹੋਈ ਹੈ ਮੇਜਰ ਸਰਜਰੀ ਅੰਦਰ ਬੈਠੇ ਨੇ ਇਹਨਾਂ ਨੇ ਉਹਨਾਂ ਨੂੰ ਵੀ ਨਹੀਂ ਬਖਸ਼ਿਆ ਸਾਨੂੰ ਕਿਸੇ ਨੂੰ ਨਹੀਂ ਬਖਸ਼ਿਆ ਪਰ ਅਸੀਂ ਤੁਸੀਂ ਹੀ ਆਪਣੇ ਤੇ ਬਹੁਤ ਝੱਲ ਲਏ ਨੇ ਝੱਲਦੇ ਰਹਾਂਗੇ ਅਸੀਂ ਪਿੱਛੇ ਨਹੀਂ ਹਟਾਂਗੇ ਜਦੋਂ ਤੱਕ ਇਹ ਜ਼ਿੰਦਗੀ ਹੈ ਐਮਐਲਏ ਸਾਹਿਬ ਉਹਦਾ ਪਰਿਵਾਰ ਸਾਰਾ ਇਹ ਹਲਕੇ ਨਾਲੇ ਪੰਜਾਬ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਆ ਨਾ ਅਸੀਂ ਕਦੀ ਪਿੱਛੇ ਹਟਿਆ ਨਾ ਹਟਾਂਗੇ ਇਹ ਮੈਂ ਤੁਹਾਨੂੰ ਵਾਰ-ਵਾਰ ਕਹਿੰਨੀ ਆ ਮੇਰੀ ਅਪੀਲ ਹੈ ਸਾਰੇ ਹਲਕੇ ਵਾਲਿਆਂ ਨੂੰ ਕਿਉਂਕਿ ਬੱਚ ਜੋ ਕੇ ਚੰਗੇ ਰਹਿ ਜੋਗੇ ਨਹੀਂ ਤੇ ਸਾਡੇ ਹਾਲ ਵੇਖ ਲੋ ਇੱਕ ਮੌਜੂਦਾ ਸਰਕਾਰ ਦੇ ਹੁੰਦਿਆ ਮੌਜੂਦਾ ਐਮਐਲਏ ਦਾ ਇਹ ਹਾਲ ਉਹਦੇ ਪਰਿਵਾਰ ਦਾ ਇਹ ਹਾਲ ਕਦੇ ਤੁਸੀਂ ਸੁਣਿਆ ਸੀ ਆਪਣੀ ਹੀ ਸਰਕਾਰ ਚ ਰਹਿ ਕੇ ਅਜੇ ਅਸੀਂ ਐਮਐਲਏ ਸ਼ਿਪ ਚ ਹੈਗੇ ਆ ਤਾਂ ਵੀ ਇਹਨਾਂ ਨੇ ਸਾਡੇ ਤੇ ਇੰਨੇ ਤਸਦਦ ਕੀਤੇ ਤਾਂ ਵੀ ਸਾਡੇ ਤੋਂ ਮੈਂ ਵੀਰਾ ਸੋਚਦੀ ਆ ਮੇਰਾ ਸਮਾਨ ਕਾਫੀ ਆ ਮੈਂ ਕੁਝ ਸਮਾਨ ਇੱਥੇ ਕੋਠੀ ਕੋਈ ਲਾ ਕੇ ਸ਼ਿਫਟ ਕਰਦੀਆਂ ਰੈਂਟ ਤੇ ਕਿਉਂਕਿ ਹੁਣ ਇਹਨਾਂ ਨੇ ਤਾਂ ਸਾਨੂੰ ਰਹਿਣ ਨਹੀਂ ਦਿੱਤਾ ਹੁਣ ਅਸੀਂ ਰਵਾਂਗੇ ਤਾਂ ਸਹੀ ਕਿੱਥੇ ਅਜੇ ਐਮਐਲ ਸਾਬ ਨਾਲ ਗੱਲਬਾਤ ਹੋਈ ਹੈ ਜੀ ਕੋਈ ਤੁਹਾਡੀ ਫਾਰਮ ਤੇ ਗਰਾ ਮੇਰੇ ਵੀਰੇ ਹਜੇ ਤੱਕ ਕੋਈ ਗੱਲਬਾਤ ਕਿਸੇ ਨਾਲ ਵੀ ਨਹੀਂ ਹੋਈ ਕਿਉਂਕਿ ਉਹਨਾਂ ਨੂੰ ਪਤਾ ਲੱਗ ਹੀ ਰਿਹਾ ਸਭ ਕੁਝ ਜੋ ਬਾਹਰ ਵੇਖ ਹੀ ਰਹੇ ਨੇ ਕਿ ਸਾਡਾ ਹਾਲ ਹੋ ਰਿਹਾ ਤਾਂ ਉਹਨਾਂ ਤੱਕ ਪਹੁੰਚੂਗਾ ਸਾਰਾ ਕੁਝ ਵੇਖਣਗੇ ਜੀ ਬਾਕੀ ਤੁਹਾਡਾ ਸਾਰਿਆਂ ਦਾ ਧੰਨਵਾਦ ਤੁਸੀਂ ਵੀ ਇੱਥੇ ਪਹੁੰਚੇ ਹੋ ਮੇਰੇ ਭਰਾ ਸਦੇ ਵੀ ਕਿਤੇ ਵੀ ਕੁਛ ਦੁੱਖ-ਸੋਕ ਚ ਅਸੀਂ ਤੁਹਾਡੇ ਨਾਲ ਵੀ ਖੜੇ ਆ ਤੇ ਪੱਤਰਕਾਰ ਭਰਾਵਾਂ ਦਾ ਵੀ ਧੰਨਵਾਦ ਤੁਸੀਂ ਇੱਥੇ ਸਾਰੇ ਪਹੁੰਚੇ ਹੋ ਤਾਂ ਇੱਥੇ ਜਿੰਨੇ ਵੀ ਮੇਰੇ ਹਲਕੇ ਦੇ ਵਰਕਰ ਆਏ ਨੇ ਸਾਰੇ ਮੇਰੇ ਭੈਣ ਭਰਾ ਆਏ ਨੇ ਉਹਨਾਂ ਦਾ ਵੀ ਮੈਂ ਧੰਨਵਾਦ ਕਰਦੀ ਆ ਤੇ ਜੇ ਉਹ ਸਾਡੇ ਮੇਰੇ ਨਾਲ ਅੱਜ ਖੜੇ ਨੇ ਅਸੀਂ ਵੀ ਉਹਨਾਂ ਦੇ ਨਾਲ ਖੜੇ ਰਾਵਾਂਗੇ ਤੁਸੀਂ ਬਣੀ ਰਹੋ ਹਰ ਤਾਜ਼ਾ ਅਪਡੇਟ ਲਈ 온ਸ ਕਾਈ ਟੀਵੀ ਦਿਨਾਲ